ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਦੋਸਤ ਹਰਬੰਸ from Jalalabad, V06 Jalalabad Team YouTube channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਬੇਕਦਰੇ ਬੰਦੇ, ਕਿ ਹੀਰੇ ਦੀ ਜੋ ਕੀਮਤ ਹੈ ਉਸ ਨੂੰ ਸਿਰਫ ਜੌਹਰੀ ਜਾਣ ਸਕਦਾ ਹੈ, ਆਮ ਬੰਦਾ ਹੀਰੇ ਦੀ ਕੀਮਤ ਨੂੰ ਨਹੀਂ ਜਾਣ ਸਕਦਾ। ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਗਰੀਬ ਨੂੰ ਹੀਰਾ ਲੱਭ ਜਾਂਦਾ ਔਰ ਉਹ ਉਸ ਨੂੰ ਪੱਥਰ ਸਮਝ ਕੇ ਕਦੇ ਮਿੱਟੀ ਸੁੱਟਦਾ, ਕਦੇ ਸੁਆਹ 'ਚ, ਕਦੇ ਚਿੱਕੜ 'ਚ ਉਸ ਨਾਲ ਖੇਲਦਾ। ਉਹ ਸੋਚਦਾ ਕਿ ਇੱਕ ਪੱਥਰ ਹੈ ਨਾਰਮਲ, ਇਸ ਦੀ ਕੋਈ ਕੀਮਤ ਨਹੀਂ ਹੈ। ਉਸ ਨਾਲ ਸਿਰਫ ਆਪਣਾ ਇੰਜੋਏ ਕਰਦਾ। ਔਰ ਸਾਹਮਣੇ ਹੀ ਇੱਕ ਜੌਹਰੀ ਦੀ ਦੁਕਾਨ ਹੁੰਦੀ ਹੈ, ਉਹ ਸਭ ਦਿਖਦਾ ਰਹਿੰਦਾ। ਜੌਹਰੀ ਸੋਚਦਾ ਕਿ ਇਸ ਇਨਸਾਨ ਨੂੰ ਇਸ ਦੀ ਕੀਮਤ ਦਾ ਪਤਾ ਨਹੀਂ ਹੈ ਤੇ ਉਹ ਉਸ ਗਰੀਬ ਕੋਲੇ ਜਾਂਦਾ ਔਰ ਉਸ ਨੂੰ ਕਹਿੰਦਾ ਕਿ ਤੁਸੀਂ ਇਹ ਪੱਥਰ ਜਾਂ ਮੈਨੂੰ ਦੇ ਦਿਓ ਔਰ ਇਹਦੀ ਤੁਹਾਨੂੰ ਮੈਂ ਦੋ ਕੌਡੀਆਂ ਦਿਆਂਗਾ। ਗਰੀਬ ਬਹੁਤ ਖੁਸ਼ ਹੋ ਜਾਂਦਾ ਹੈ, ਕਿਉਂਕਿ ਦੋ ਕੌਡੀਆਂ ਜੋ ਗਰੀਬ ਵਾਸਤੇ ਇੱਕ ਬਹੁਤ ਵੱਡੀ ਕੀਮਤ ਸੀਗੀ, ਤੇ ਉਹ ਪੱਥਰ ਉਸ ਨੂੰ ਦੇ ਦਿੰਦਾ ਹੈ ਕਿ ਲਓ, ਲੈ ਜਾਓ। ਔਰ ਜੌਹਰੀ ਉਸ ਹੀਰੇ ਨੂੰ ਲੈ ਕੇ ਆਪਣੀ ਦੁਕਾਨ ਤੇ ਚਲਾ ਜਾਂਦਾ ਹੈ ਔਰ ਜਿਵੇਂ ਹੀ ਆਪਣੀ ਦੁਕਾਨ ਤੇ ਪਹੁੰਚਦਾ ਹੈ ਤਾਂ ਦਿਖਦਾ ਕਿ ਹੀਰਾ ਦੋ ਟੁਕੜਿਆਂ ਵਿੱਚ ਟੁੱਟ ਜਾਂਦਾ ਹੈ। ਇਹ ਜੌਹਰੀ ਇਹ ਦੇਖ ਕੇ ਬਹੁਤ ਹੀ ਹੈਰਾਨ ਹੁੰਦਾ ਹੈ ਔਰ ਇੱਕ ਸਵਾਲ ਕਰਦਾ ਹੈ ਹੀਰੇ ਨੂੰ ਕਿ ਉਸ ਗਰੀਬ ਕੋਲ ਤੂੰ ਸੀਗਾ, ਉਸਨੇ ਤੈਨੂੰ ਚਿੱਕੜ 'ਚ ਵੀ ਸੁੱਟਿਆ, ਸੁਆਹ 'ਚ ਵੀ ਰੋਲਿਆ, ਮਿੱਟੀ 'ਚ ਵੀ ਰੋਲਿਆ, ਉਸ ਟਾਈਮ ਤੂੰ ਟੁੱਟਿਆ ਨਹੀਂ ਤੇ ਹੁਣ ਮੇਰੇ ਕੋਲੇ ਆ ਕੇ ਤੂੰ ਦੋ ਟੁਕੜੇ ਹੋ ਗਿਆ, ਟੁੱਟ ਗਿਆ, ਕੀ ਕਾਰਨ ਹੈ? ਔਰ ਹੀਰਾ ਜੋ ਹੈ ਭੁੱਬ ਮਾਰ ਕੇ ਕਹਿੰਦਾ ਹੈ ਕਿ ਉਸ ਗਰੀਬ ਨੂੰ, ਉਸ ਆਮ ਨਾਗਰਿਕ ਨੂੰ, ਆਮ ਬੰਦੇ ਨੂੰ ਮੇਰੀ ਕੀਮਤ ਦਾ ਪਤਾ ਨਹੀਂ ਸੀ, ਉਹ ਤਾਂ ਮੈਨੂੰ ਸੁੱਟ ਰਿਹਾ ਸੀ, ਰੋਲ ਰਿਹਾ ਸੀ ਔਰ ਮੈਨੂੰ ਵੀ ਕੋਈ ਮਹਿਸੂਸ ਨਹੀਂ ਹੋ ਰਿਹਾ ਸੀ, ਮੈਨੂੰ ਵੀ ਕੋਈ ਦੁੱਖ ਨਹੀਂ ਸੀ, ਕਿਉਂਕਿ ਉਹ ਮੇਰੀ ਕੀਮਤ ਨਹੀਂ ਜਾਣਦਾ ਸੀ। ਔਰ ਇਹ ਜਦੋਂ ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੇਰੀ ਕੀਮਤ ਜਾਣਦੇ ਹੋ, ਤੁਹਾਨੂੰ ਸਭ ਪਤਾ ਹੈ, ਪਰ ਫਿਰ ਤੁਸੀਂ ਵੀ ਮੇਰੀ ਕੀਮਤ ਦੋ ਕੌਡੀਆਂ ਹੀ ਪਾਇਆ ਔਰ ਇਸ ਗੱਲ ਦਾ ਮੈਨੂੰ ਦੁੱਖ ਹੈ ਕਿ ਤੁਸੀਂ ਜਾਣਦੇ ਹੋਏ ਵੀ ਮੇਰੇ ਨਾਲ ਮੇਰੀ ਕੀਮਤ ਸਿਰਫ ਦੋ ਕੌਡੀਆਂ ਹੀ ਪਾਈ ਹੈ। ਕੁਝ ਲੋਕ ਵੀ ਇੱਦਾਂ ਦੇ ਹੁੰਦੇ ਹਨ, ਉਸ ਇਨਸਾਨ ਦੀ ਕਦਰ ਨਹੀਂ ਕਰਦੇ ਜੋ ਇੱਕ ਹੀਰਾ ਹੁੰਦਾ ਹੈ ਉਹਨਾਂ ਵਾਸਤੇ। ਉਹ ਉਸ ਦਾ ਨਜਾਇਜ਼ ਫਾਇਦਾ ਲੈਂਦੇ ਹਨ। ਉਹ ਸੋਚਦੇ ਹਨ ਕਿ ਇਸ ਨੂੰ ਸ਼ਾਇਦ ਕੁਝ ਪਤਾ ਨਹੀਂ ਹੈ। ਉਹ ਭੋਲੇ ਭਾਅ ਬੰਦਾ ਕੰਮ ਕਰਦਾ ਰਹਿੰਦਾ ਹੈ ਔਰ ਕੁਝ ਲੋਕ ਉਹ ਉਸ ਤੋਂ ਆਪਣਾ ਕੰਮ ਕਰਾਉਂਦੇ ਰਹਿੰਦੇ ਨੇ, ਖੁਦ ਜੋ ਹੈ ਚਾਦਰ ਤਾਣ ਕੇ ਪੈ ਰਹਿੰਦੇ ਹਨ, ਉਸ ਤੋਂ ਫਾਇਦਾ ਲੈਂਦੇ ਹਨ। ਪਰ ਉਹ ਇਨਸਾਨ ਹਮੇਸ਼ਾ, ਉਹਨੂੰ ਇਹ ਨਹੀਂ ਹੁੰਦਾ ਕਿ ਉਸ ਨੂੰ ਪਤਾ ਨਹੀਂ ਚੱਲ ਰਿਹਾ, ਉਸ ਨੂੰ ਪਤਾ ਸਭ ਹੁੰਦਾ ਹੈ, ਪਰ ਫਿਰ ਵੀ ਜਾਣਬੁੱਝ ਕੇ ਉਹ ਸੋਚਦਾ ਕਿ ਚਲੋ ਕੋਈ ਗੱਲ ਨਹੀਂ। ਕੁੰਡੀਆਂ ਉਹ ਵੀ ਜਾਣਦਾ ਸਾਰੀਆਂ ਅੰਦਰ ਦੀਆਂ, ਪਰ ਉਹ ਸੋਚਦਾ ਕਿ ਚਲੋ ਕੋਈ ਗੱਲ ਨਹੀਂ।
ਕਦੇ ਵੀ ਤੁਸੀਂ ਜੋ ਹੈ ਇਹੋ ਜਿਹੇ ਬੰਦਿਆਂ ਨਾਲ ਰਿਸ਼ਤਾ ਨਹੀਂ ਰੱਖਣਾ, ਬਾਈਕਾਟ ਕਰ ਦਿਓ ਜੋ ਤੁਹਾਡੇ ਮਤਲਬ ਨਾਲ ਰਿਸ਼ਤੇ ਰੱਖਦੇ ਹਨ, ਜੋ ਤੁਹਾਡਾ ਫਾਇਦਾ ਲੈਂਦੇ ਹਨ। ਇਹੋ ਜਿਹੇ ਰਿਸ਼ਤਿਆਂ ਤੋਂ ਦੂਰ ਹੋ ਜਾਓ ਜੇ ਤੁਸੀਂ ਆਪਣਾ ਮੁੱਲ ਪਾਉਣਾ। ਤੁਹਾਡੀ ਕਦਰ ਵੀ ਤਾਂ ਹੀ ਪਏਗੀ ਜੇ ਤੁਸੀਂ ਇਹਨਾਂ ਰਿਸ਼ਤਿਆਂ ਨਾਲ ਬਾਈਕਾਟ ਕਰੋਗੇ, ਇਹਨਾਂ ਲੋਕਾਂ ਤੋਂ ਦੂਰ ਰਹੋਗੇ। ਝੁੱਕ ਕੇ ਨੀਵੇਂ ਰਹਿ ਕੇ ਕਦੋਂ ਤੱਕ ਜ਼ਿੰਦਗੀ ਜਿਓਗੇ? ਜਦੋਂ ਤੁਸੀਂ ਝੁਕ ਜਾਂਦੇ ਹੋ ਤਾਂ ਤੁਹਾਡਾ ਮੁੱਲ ਖਤਮ ਹੋ ਜਾਂਦਾ ਹੈ। ਕੁਛ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤੁਹਾਡੀ ਬੇਕਦਰੀ ਕਰਦੇ ਹਨ। ਵੀਡੀਓ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਆਉਣ ਵਾਲੀਆਂ ਹੋਰ ਵੀਡੀਓ ਦੇਖਣ ਲਈ ਨੋਟੀਫਿਕੇਸ਼ਨ ਬੈਲ ਆਈਕਨ ਨੂੰ ਦਬਾਓ। ਧੰਨਵਾਦ।